ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਤੇ ਇੱਥੋਂ ਦੇ ਆਪਾਂ ਇਤਿਹਾਸਕ ਗੁਰਦੁਆਰਾ Gurudwara Darbar Sahib ਲੈ ਕੇ ਪਹੁੰਚੇ ਹੋਏ ਹਾਂ। ਨਾਲੇ ਤਾਂ ਤੁਹਾਨੂੰ ਆਪਾਂ ਦੱਸਾਂਗੇ ਇਤਿਹਾਸ, ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਲਾ ਸਾਹਿਬ ਤੇ ਨਾਲੇ ਗੁਰਦੁਆਰਾ ਥੜਾ ਸਾਹਿਬ ਤੇ ਮਾਤਾ ਅਮਰੋ ਜੀ ਦਾ ਖੂਹ ਤੇ ਅੰਗੀਠਾ ਸਾਹਿਬ, ਜਿਹਦੇ ਆਪਾਂ ਤੁਹਾਨੂੰ ਨਾਲ ਕਰਾਵਾਂਗੇ ਦਰਸ਼ਨ, ਜਿੱਥੇ ਗੁਰੂ ਅੰਗਦ ਦੇਵ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ। ਤੇ ਨਾਲੇ ਆਪਾਂ ਤੁਹਾਨੂੰ ਇਤਿਹਾਸ ਦੱਸਾਂਗੇ ਗੁਰਦੁਆਰਾ ਸਾਹਿਬ ਦਾ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਥੇ ਆਹ ਜਿਹੜਾ ਬਹੁਤ ਪੁਰਾਣਾ ਤੇ ਕਾਫੀ ਵੱਡਾ ਜਿਹੜਾ ਬੋਹੜ ਵੀ ਇੱਕ, ਜਿਹਦਾ ਤੁਸੀਂ ਵੇਖ ਸਕਦੇ ਹੋ ਵੀ ਜੜ ਕਿੱਡੀ ਵ- ਮੋਟੀ ਜੜ ਆ। ਜਿਹੜਾ ਤਣਾ ਵੇਖੋ ਇਹਦੇ ਤੇ, ਬਹੁਤ ਜਿਹੜਾ ਕਾਫੀ ਥਾਂ 'ਚ ਜਿਹੜਾ ਖਿਲਰਿਆ ਹੋਇਆ ਵਾ ਇਹ ਜਿਹੜਾ। ਤੇ ਇੱਥੇ ਪਾਰਕਿੰਗ ਬਣੀ ਹੋਈ, ਇੱਧਰਲੇ ਪਾਸੇ ਹੈਗਾ ਗੇਟ ਗੁਰਦੁਆਰਾ ਸਾਹਿਬ ਦਾ।
ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਤੁਹਾਨੂੰ ਤੋਂ ਪਹਿਲਾਂ, ਉਸ ਤੋਂ ਪਹਿਲਾਂ ਆਪਾਂ ਅੰਦਰ ਜਾਣ ਤੋਂ ਪਹਿਲਾਂ ਜਾਂ ਇਤਿਹਾਸ ਦੱਸਣ ਤੋਂ ਪਹਿਲਾਂ ਆਪਾਂ ਪਹਿਲਾਂ ਇੱਧਰ ਕਰਵਾਉਣੇ ਆ ਜਮਾਂ ਜਿਹੜਾ ਜੋੜੇ। ਇੱਥੋਂ ਆ ਨਾਲ ਹੀ ਗੁੱਠ 'ਤੇ ਜਿਹੜੇ ਜੋੜੇ ਜਮ੍ਹਾਂ ਇੱਥੇ ਕਰਵਾ ਕੇ ਤੇ ਉਸ ਤੋਂ ਬਾਅਦ ਆਪਾਂ ਅੰਦਰ ਲੈ ਕੇ ਚੱਲਦੇ ਤੁਹਾਨੂੰ ਦਰਬਾਰ।
ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਵੱਲੋਂ ਜਿਹੜੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ, ਜਿਵੇਂ ਖੂਹ ਆ, ਖੂਹ ਹੀ ਮਾਤਾ ਖੀਵੀ ਜੀ ਖਡੂਰ ਸਾਹਿਬ, ਅੱਠ ਨੁਕਰਾ ਖੂਹ ਪਾਤਸ਼ਾਹੀ ਪੰਜਵੀਂ, ਖੂਹ ਭਾਈ ਜੱਤਾ ਰੰਧਾਵਾ, ਬਾਰਾਂਦਰੀ ਸ੍ਰੀ ਗੁਰੂ ਅੰਗਦ ਦੇਵ ਜੀ ਤੇ ਖੂਹ ਬੀਬੀ ਅਮਰੋ ਜੀ ਤੇ ਖੂਹ ਬਾਬਾ ਬੁੱਢਾ ਸਾਹਿਬ ਜੀ, ਇਹ ਵੀ ਸਾਂਭ ਕੇ ਰੱਖੇ ਹੋਏ ਆ ਕਾਰ ਸੇਵਾ ਵਾਲਿਆਂ ਬਾਬਿਆਂ ਵੱਲੋਂ।
ਗੁਰਦੁਆਰਾ ਅੰਗੀਠਾ ਸਾਹਿਬ ਦਾ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਗਵਾਹ ਹੈ ਕਿ ਦੂਜੀ ਪਾਤਸ਼ਾਹੀ ਸਾਹਿਬ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਤਿਹਾਸਕ ਨਗਰੀ ਖਡੂਰ ਸਾਹਿਬ ਵਿਖੇ ਲੰਬੇ ਅਤੇ ਅਰਸੇ ਲਈ ਨਿਵਾਸ ਕੀਤਾ। ਧਾਰਮਿਕ, ਸਮਾਜਿਕ ਤੇ ਸੱਭਿਆਚਾਰਕ ਮਹਾਨਤਾ ਦੇ ਅਨੇਕਾਂ ਕਾਰਜ ਕਰਦਿਆਂ ਆਪ ਜੀ ਨੇ ਇੱਥੇ ਹੀ ਜੋਤੀ ਜੋਤ ਸਮਾਏ। ਆਪ ਜੀ ਦੀ ਪਾਵਨ ਦੇਹ ਦਾ ਸੰਸਕਾਰ ਜਿਸ ਪਵਿੱਤਰ ਸਥਾਨ 'ਤੇ ਕੀਤਾ ਗਿਆ, ਉਸ ਨੂੰ ਅੰਗੀਠਾ ਸਾਹਿਬ ਪਾਤਸ਼ਾਹੀ ਦੂਜੀ ਦਾ ਨਾਮ ਦਿੱਤਾ ਗਿਆ ਹੈ। ਵਰਣਨਯੋਗ ਹੈ ਕਿ ਅੱਠ ਗੁਰੂ ਸਾਹਿਬਾਨ ਜੀ ਨੇ ਇਸ ਸਥਾਨ ਵਿਖੇ ਚਰਨ ਪਾ ਕੇ ਖਡੂਰ ਸਾਹਿਬ ਦੀ ਇਤਿਹਾਸਕ ਮਹੱਤਤਾ ਵਿੱਚ ਵਾਧਾ ਕੀਤਾ। ਤੇ ਗੁਰਦੁਆਰਾ ਕਿੱਲਾ ਸਾਹਿਬ ਬਿਲਕੁਲ ਜਿਹੜਾ ਦਰਬਾਰ ਸਾਹਿਬ ਦੇ ਅੰਦਰ ਆ। ਕਿੱਲਾ ਸਾਹਿਬ ਆਪਾਂ ਤੁਹਾਨੂੰ ਦਿਖਾਉਣੇ, ਨਾਲੇ ਇਹਦਾ ਵੀ ਇਤਿਹਾਸ ਦੱਸਾਂਗੇ। ਦਰਬਾਰ ਸਾਹਿਬ ਦੇ ਵਿੱਚ ਇਹ ਅਸਥਾਨ ਪਹਿਲਾਂ ਜੁਲਾਹੇ ਪਰਿਵਾਰ ਦਾ ਘਰ ਹੁੰਦਾ ਸੀ, ਜੋ ਬਾਅਦ ਵਿੱਚ ਗੁਰੂ ਸਾਹਿਬ ਨੇ ਵੱਲੋਂ ਪੈਸੇ ਦੇ ਕੇ ਖਰੀਦਿਆ ਗਿਆ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਪਾਵਨ ਇਸ਼ਨਾਨ ਲਈ ਬਾਰਾਂ ਸਾਲ ਪਾਣੀ ਦੀ ਗਾਗਰ ਲਿਆਉਣ ਦੀ ਕਠਿਨ ਸੇਵਾ ਕਰਦਿਆਂ ਜੁਲਾਹੇ ਦੀ ਖੱਡੀ ਦੇ ਕਿੱਲੇ ਨਾਲ ਠੇਡਾ ਲੱਗਾ।
ਸ੍ਰੀ ਗੁਰੂ ਅਮਰਦਾਸ ਜੀ ਦੇ ਡਿੱਗਣ ਦੀ ਘਟਨਾ ਇਸ ਸਥਾਨ ਨਾਲ ਸੰਬੰਧਿਤ ਹੈ। ਸ੍ਰੀ ਗੁਰੂ ਅਮਰਦਾਸ ਜੀ ਦੇ ਡਿੱਗਣ ਦੀ ਆਵਾਜ਼ ਸੁਣ ਕੇ ਜੁਲਾਹੇ ਨੇ ਪੁੱਛਿਆ, ਕੌਣ ਹੈ? ਤਾਂ ਜੁਲਾਹੀ ਨੇ ਕਿਹਾ ਕਿ ਹੋਰ ਕੌਣ ਹੋਣਾ ਹੈ, ਹੋਵੇਗਾ ਅਮਰੂ ਰੰਧਾਵਾ। ਨਾਲ ਹੀ ਜੁਲਾਹੀ ਨੇ ਪਾਤਸ਼ਾਹੀ ਦੂਜੀ ਦੀ ਸ਼ਾਨ ਵਿੱਚ ਕੁਝ ਮੰਦੇ ਬਚਨ ਵੀ ਬੋਲੇ, ਜਿਸ ਨੂੰ ਬਰਦਾਸ਼ਤ ਨਾ ਕਰਦਿਆਂ ਸ੍ਰੀ ਗੁਰੂ ਅਮਰਦਾਸ ਜੀ ਸੁਭਾਵਿਕ ਹੀ ਬਚਨ ਕੀਤੇ, ਝੱਲੀਏ ਪਾਗਲੇ, ਤੂੰ ਸਾਨੂੰ ਜੋ ਚਿੱਤ ਆਵੇ ਕਹਿ ਲੈ, ਪਰ ਸਾਡੇ ਸਤਿਗੁਰਾਂ ਨੂੰ ਮੰਦੇ ਬਚਨ ਨਾ ਬੋਲ। ਸ੍ਰੀ ਗੁਰੂ ਅਮਰਦਾਸ ਜੀ ਦੇ ਵਾਕ ਨਾਲ ਹੀ ਜੁਲਾਹੀ ਸੱਚਮੁੱਚ ਹੀ ਪਾਗਲ ਹੋ ਗਈ। ਗੁਰੂ ਚਰਨਾਂ ਦੀ ਛੋਹ ਨਾਲ ਕਿੱਲਾ ਹਰਿਆ ਹੋ ਗਿਆ, ਆ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ, ਤੇ ਪੂਰਨ ਕਰੀਰ ਦਾ ਰੂਪ ਧਾਰ ਗਿਆ। ਸਮਾਂ ਗੁਜ਼ਰਨ ਤੇ ਉਹ ਕਰੀਰ ਸੁੱਕ ਗਿਆ। ਪਵਿੱਤਰ ਯਾਦਗਾਰ ਹੋਣ ਕਰਕੇ ਸੁੱਕੇ ਕਰੀਰ ਨੂੰ ਸੰਗਤਾਂ ਦੇ ਦਰਸ਼ਨਾਂ ਲਈ ਸ਼ੀਸ਼ੇ ਦੇ ਫਰੇਮ ਵਿੱਚ ਜਿਹੜਾ ਜੜਵਾ ਕੇ ਸੰਭਾਲਿਆ ਗਿਆ। ਇਸ ਸਥਾਨ 'ਤੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਦੀਵਾਨ ਸਜਾ ਕੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਬਾਬਾ ਬੁੱਢਾ ਜੀ ਦੀ ਹੱਥੀਂ ਤਿਲਕ ਲਗਾ ਕੇ ਗੁਰਤਾ ਗੱਦੀ ਬਖਸ਼ੀ ਤੇ ਬਾਰਾਂ ਵਰ ਦੇ ਕੇ ਗੋਇੰਦਵਾਲ ਸਾਹਿਬ ਜਾ ਕੇ ਨਗਰ ਵਸਾਉਣ ਤੇ ਸੇਵਾ ਦਾ ਕੁੰਭ ਆਰੰਭ ਕਰਨ ਦਾ ਜਿਹੜਾ ਹੁਕਮ ਦਿੱਤਾ। ਖੂਹੀ ਬੀਬੀ ਅਮਰੋ ਜੀ, ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਨੇ ਇਹ ਖੂਹ ਲਗਾਇਆ, ਪਰ ਖੂਹ ਦਾ ਜਲ ਖਾਰਾ ਨਿਕਲਿਆ। ਸੰਗਤਾਂ ਵੱਲੋਂ ਗੁਰੂ ਜੀ ਨੂੰ ਬੇਨਤੀ ਕੀਤੀ, ਖੂਹ ਦਾ ਜਲ ਖਾਰਾ ਹੈ। ਗੁਰੂ ਸਾਹਿਬ ਨੇ ਲੱਕੜ ਦਾ ਮੋਹਲਾ ਬਖਸ਼ਿਆ, ਜੋ ਇਸ ਖੂਹ ਵਿੱਚ ਸੁੱਟਿਆ ਗਿਆ ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬਚਨਾਂ ਅਨੁਸਾਰ ਪਾਣੀ ਪੀਣ ਯੋਗ ਹੋ ਗਿਆ। ਇਸ ਖੂਹ ਇਤਿਹਾਸਕ ਯਾਦਗਾਰ ਹੈ।
ਇਹ ਹੈਗਾ ਗੁਰਦੁਆਰਾ ਥੜਾ ਸਾਹਿਬ ਤੇ ਇੱਥੇ ਗੁਰੂ ਅਮਰਦਾਸ ਜੀ ਇਸ ਜਗ੍ਹਾ 'ਤੇ ਥੜੇ 'ਤੇ ਬੈਠ ਕੇ ਜਿਹੜੀ ਸੇਵਾ ਕਰਵਾਉਣ ਤੋਂ ਬਾਅਦ ਇੱਥੇ ਬੈਠ ਕੇ ਭਜਨ ਬੰਦਗੀ ਕਰਿਆ ਕਰਦੇ ਸੀਗੇ ਤੇ ਇੱਥੋਂ ਹੀ ਜਿਹੜੀ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਜਿਹੜੀ ਪ੍ਰਾਪਤ ਹੋਈ ਸੀ। ਉਸ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਦਰਬਾਰ ਸਾਹਿਬ ਦੇ, ਜਿਸ ਜਗ੍ਹਾ 'ਤੇ ਗੁਰੂ ਸਾਹਿਬ ਪ੍ਰਕਾਸ਼ ਨੇ ਤੇ ਇੱਥੇ ਗੁਰੂ ਸਾਹਿਬ ਬੈਠ ਕੇ ਜਿਹੜੀ ਭਜਨ ਬੰਦਗੀ ਕਰਿਆ ਕਰਦੇ ਸੀਗੇ।
ਗੁਰਦੁਆਰਾ ਥੜਾ ਸਾਹਿਬ ਦੇ ਨਾਲ ਹੀ ਜਿਹੜੇ ਮਲਟੀਮੀਡੀਆ ਸਿੱਖ ਮਿਊਜ਼ੀਅਮ ਜਿਹੜਾ ਬਣਿਆ ਹੋਇਆ ਵਾ, ਅਤੇ ਇੱਧਰਲੇ ਪਾਸੇ ਦਰਬਾਰ ਸਾਹਿਬ, ਉੱਧਰਲੇ ਪਾਸੇ ਖੂਹੀ ਅਤੇ ਨਾਲ ਹੀ ਥੜਾ ਸਾਹਿਬ ਗੁਰਦੁਆਰਾ ਸਾਹਿਬ, ਅਤੇ ਇਸ ਦੇ ਨਾਲ ਹੀ ਜਿਹੜਾ ਇਹ ਮਲਟੀਮੀਡੀਆ ਸਿੱਖ ਮਿਊਜ਼ੀਅਮ ਬਣਿਆ ਹੋਇਆ ਵਾ, ਅਤੇ ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਆਧੁਨਿਕ ਟੈਕਨੋਲੋਜੀ ਨਾਲ ਲੈਸ ਇਹ ਸਿੱਖ ਮਿਊਜ਼ੀਅਮ ਵਿਸ਼ਵ ਦਾ ਪਹਿਲਾ ਅਜਾਇਬ ਘਰ ਹੈ, ਜਿਸ ਵਿੱਚ ਰੋ ਰੋਬੋਟੈਂਕ ਅਤੇ L C D touch screen ਵਿਧੀ ਦੀ ਵਰਤੋਂ ਕੀਤੀ ਗਈ ਹੈ। ਇਸ ਵਿੱਚ ਇਨਸਾਈਕਲੋਪੀਡੀਆ ਆਫ ਸਿੱਖ ਇਜ਼ਮ ਦੇ ਨਾਲ ਨਾਲ ਸਿੱਖ ਧਰਮ, ਸਿੱਖ ਤਵਾਰੀਖ, ਸਿੱਖ ਫਲਸਫਾ ਅਤੇ ਸਿੱਖ ਸੱਭਿਆਚਾਰ ਨੂੰ ਬੋਲਦੀਆਂ ਤਸਵੀਰਾਂ ਰਾਹੀਂ ਦਰਸਾਇਆ ਗਿਆ ਹੈ। ਅਤੇ ਅੰਦਰ ਆਪਾਂ ਤੁਹਾਨੂੰ ਨਾਲੇ ਕਰਵਾਉਣੇ ਆ ਦਰਸ਼ਨ, ਅਤੇ ਨਾਲ ਨਾਲ ਤੁਸੀਂ ਜਿਹੜਾ ਇਹ ਸਾਰਾ ਇਤਿਹਾਸ ਵੀ ਸੁਣਿਆ ਗੁਰਦੁਆਰਾ ਸਾਹਿਬ ਦਾ ਵੀ ਅਤੇ ਦਰਬਾਰ ਸਾਹਿਬ ਦਾ ਵੀ, ਖੂਹੀ ਅਮਰੋ ਜੀ ਦਾ ਵੀ, ਗੁਰਦੁਆਰਾ ਥੜਾ ਸਾਹਿਬ ਦਾ ਵੀ, ਅਤੇ ਇਸ ਜਿਹੜਾ ਅਜਾਇਬ ਘਰ ਦੇ ਆਪਾਂ ਤੁਹਾਨੂੰ ਆਪਾਂ ਕਰਵਾ ਰਹੇ ਹਾਂ ਦਰਸ਼ਨ।
ਇਹ ਵੀ ਤੁਸੀਂ ਕਰ ਰਹੇ ਹੋ। ਅਤੇ ਆਪਣੀ ਜਿਹੜੇ ਇਹੀ ਹੁੰਦਾ ਵਾ ਹਰ ਜਗ੍ਹਾ ਜਾ ਕੇ ਅਤੇ ਜਿਹੜੀ ਹਰ ਇੱਕ ਚੀਜ਼ ਜਿਹੜੀ ਦਿਖਾਉਣ ਵਾਲੀ ਉਹ ਦਿਖਾਈ ਜਾਵੇ। ਅਤੇ ਪਰ ਖਾਸ ਕਰਕੇ ਲੋਕ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜ਼ਿਆਦਾ ਨਹੀਂ ਦੇਖਦੇ ਗੇ। ਪਤਾ ਨਹੀਂ ਅੱਜ ਕੱਲ੍ਹ ਕਿਵੇਂ ਦਾ ਕੀ ਹੋ ਗਿਆ, ਮਾਹੌਲ ਬਣ ਗਿਆ ਵਾ। ਅਤੇ ਹੋਰ ਵਲੋਗ ਬਹੁਤ ਵੇਖਦੇ ਲੋਕ, ਪਰ ਨਹੀਂ, ਉਹ ਚੰਗੇ ਵਲੋਗ ਨਹੀਂ ਵੇਖਦੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰਦੇ। ਕਈ ਲੋਕ ਨਹੀਂ ਆਏ ਹੋਣੇ, ਉਹਨਾਂ ਲਈ ਇਹ ਵੀਡੀਓ ਆ। ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਵੇਖ ਕੇ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਜਿਹੜੇ ਇਸ ਵੀਡੀਓ ਤੋਂ ਵੇਖ ਕੇ ਇੱਥੇ ਪਹੁੰਚ ਸਕਣ ਅਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਲਾਹਾ ਲੈ ਸਕਣ। ਇੱਥੇ ਹੀ ਇਤਿਹਾਸ ਵੀ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਅਤੇ ਆਹ ਦਰਬਾਰ ਸਾਹਿਬ ਆ ਜੀ। ਅਤੇ ਆਪਾਂ ਤੁਹਾਨੂੰ ਸਾਰੇ ਦਰ ਇਤਿਹਾਸ ਵੀ ਦੱਸਿਆ ਨਾਲ ਨਾਲ। ਪਹਿਲਾਂ ਸਾਰੇ ਦੂਜੇ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਉਹ ਵੀ ਆਪਾਂ ਵੀਡੀਓ ਪਾਈਆਂ ਵੀ ਆ। ਅਤੇ ਇੱਧਰਲੇ ਪਾਸੇ ਛੋਟਾ ਜਿਹਾ ਪਾਰਕ ਬਣਿਆ ਹੋਇਆ ਵਾ। ਸੋ ਜਿਹੜੀ ਅੱਜ ਦੀ ਆਪਣੀ ਵੀਡੀਓ ਆ ਇੱਥੋਂ ਤੱਕ ਦੀ ਆ। ਸੋ ਜਿਹੜੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ, ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।